ਮੇਰਾ ਨਾਮ ਹਰਿੰਦਰ ਕੌਰ ਹੈ। ਮੈਂ ਪਿੰਡ ਬੀਰਬਲਪੁਰਾ ਦੀ ਰਹਿਣ ਵਾਲੀ ਹਾਂ। ਮੇਰੇ ਕੋਲ ਪਿੰਡ ਵਿੱਚ ਤੀਹ ਬੱਤੀ ਏਕੜ ਜ਼ਮੀਨ ਹੈ, ਜਿਸ ਉੱਪਰ ਮੈਂ ਖੇਤ ਪਿਛਲੇ ਦਸ ਸਾਲਾਂ ਤੋਂ ਖੇਤੀ ਕਰ ਰਹੀ ਹਾਂ। ਮੇਰੀ education M S C honour school zoology ਹੈ, ਪਰ ਮੈਂ ਨੌਕਰੀ ਜਦੋਂ ਨਹੀਂ ਮਿਲੀ ਤਾਂ ਮੈਂ ਆਪਣਾ ਰੁਝਾਨ ਜਿਹੜਾ ਮੇਰਾ ਬਚਪਨ ਤੋਂ ਖੇਤੀ ਵੱਲ ਸੀਗਾ, ਵਾਤਾਵਰਨ ਵੱਲ ਸੀਗਾ, ਮੈਂ ਉਹਨੂੰ ਅਪਣਾ ਲਿਆ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ। ਅਤੇ ਮੈਂ ਆਪਣੇ ਕੇ ਵੀ ਕੇ ਨਾਲ ਜੁੜ ਗਈ, ਫਿਰ ਮੈਂ ਆਪਣੀ khetibarhi ਮਹਿਕਮੇ ਨਾਲ ਜੁੜ ਗਈ ਅਤੇ ਉਹਨਾਂ ਤੋਂ ਟਾਈਮ ਟੂ ਟਾਈਮ ਗਾਈਡੈਂਸ ਲੈ ਕੇ ਅਤੇ ਮੈਂ ਅੱਛੀ ਤਕਨੀਕ ਵਾਲੀ ਖੇਤੀ ਵੱਲ ਆਪਣੇ ਰੁਝਾਨ ਵਧਾਇਆ। ਜਿਸ ਤਰ੍ਹਾਂ ਇਸ ਵਾਰ ਬਹੁਤ ਕਮੀ ਸੀ ਲੇਬਰ ਦੀ, ਤਾਂ ਮੈਂ ਪੈ ਆਪਣਾ ਡਾਇਰੈਕਟ ਸੋਇੰਗ ਡੀ ਐਸ ਆਰ ਕੀਤੀ ਔਰ ਕੁਛ ਤੇ ਪੈਡੀ ਟਰਾਂਸਪਲਾਂਟਰ ਨਾਲ ਖੁਦ ਪਨੀਰੀ ਲਗਾ ਕੇ ਅਸੀਂ ਤਿੰਨ ਜਾਣਿਆਂ ਨੇ ਕਰੀਬਨ, ਇੱਕ ਸਾਡਾ ਸੀਰੀ ਅਤੇ ਦੋ ਜਾਣੇ ਅਸੀਂ ਸੀਗੇ, ਅਸੀਂ ਤੀਹ ਏਕੜ ਵਿਦਆਊਟ ਐਨੀ ਲੇਬਰ ਲਗਾਇਆ। ਅਤੇ ਫਿਰ ਅਸੀਂ ਮਤਲਬ ਜੋ ਸਾਨੂੰ ਡਿਪਾਰਟਮੈਂਟ ਦੱਸਦਾ ਹੈ ਉਹਨੂੰ ਅਸੀਂ ਪ੍ਰੈਕਟੀਕਲੀ ਕਰਕੇ ਜ਼ਰੂਰ ਦੇਖਦੇ ਹਾਂ। ਅਤੇ ਮੇਰੀ ਆਪਣੇ ਇਹੀ ਆ ਜੋ ਮੇਰਾ ਨਿੱਜੀ ਆਪਣਾ ਵਿਚਾਰ ਹੈ ਕਿ ਜਿਸ ਤਰ੍ਹਾਂ ਔਰਤਾਂ ਘਰ ਸੰਭਾਲਦੀਆਂ ਨੇ, ਇਸ ਤਰ੍ਹਾਂ ਹੀ ਵਾਤਾਵਰਨ ਸੰਭਾਲਣ ਵਿੱਚ ਵੀ ਆਪਣਾ ਯੋਗਦਾਨ ਪਾਉਣ। ਔਰ ਜਿਸ ਤਰ੍ਹਾਂ ਅੱਜ ਕੱਲ੍ਹ ਜੋ ਸਾਡੇ ਕਿਸਾਨ ਭਰਾ ਜਿਹੜਾ ਪਰਾਲੀ ਨੂੰ ਅੱਗ ਲਾਉਣ ਸੰਬੰਧੀ, ਇਸ ਇੱਕ ਮੈਂ ਇਹਦੇ ਵਿੱਚ ਤਾਂ ਸਿਰਫ ਮੈਂ ਇੰਨਾ ਹੀ ਕਹਾਂਗੀ ਕਿ ਇਹ ਇੱਕ ਸੰਕਲਪ ਹੈ, ਮਤਲਬ ਟਾਈਮ ਨਾਲ ਸਭ ਚੀਜ਼ਾਂ ਹੱਲ ਹੋ ਜਾਂਦੀਆਂ। ਜਰਾ ਅਸੀਂ ਜ਼ਿਆਦਾ ਸ਼ੋਰਟ ਲੈ ਲੈਂਦੇ ਹਾਂ ਕਿ ਉਸੇ ਵੇਲੇ ਸਾਨੂੰ ਹੱਲ ਮਿਲ ਜਾਵੇ, ਅਤੇ ਥੋੜ੍ਹਾ ਸਬਰ ਕਰਨਾ ਪੈਂਦਾ ਖੇਤੀ ਵਿੱਚ, ਘਾਟੇ ਵਾਧੇ ਵੀ ਸਹਿਣੇ ਪੈਂਦੇ ਆ, ਦੇਖਣਾ ਪੈਂਦਾ ਕਿ ਤੁਹਾਡੀ ਜ਼ਮੀਨ ਕਿੱਦਾਂ ਦੀ ਹੈ, ਉਹਦੇ ਵਿੱਚ ਕਿਹੜੀ ਤਰੀਕੇ ਨਾਲ ਤੁਸੀਂ ਵੱਧ ਝਾੜ ਲੈ ਸਕਦੇ ਹੋ। ਸੋ ਇਹ ਸਭ ਚੀਜ਼ਾਂ ਮਤਲਬ ਇਹਦੇ 'ਚ ਮੈਂ ਇਹ ਮੰਨਦੀ ਹਾਂ ਕਿ ਸਟੱਡੀ ਜੇ ਪਹਿਲਾਂ ਵਾਲੀ ਖੇਤੀ ਨਹੀਂ ਰਹਿ ਗਈ ਕਿ ਤੁਸੀਂ ਜੱਟ ਨੇ ਜ਼ਮੀਨ ਵਾਹੀ ਵਿੱਚ ਸੁੱਟਤਾ ਬੀ ਖਾਦ ਅਤੇ ਪਰਮਾਤਮਾ 'ਤੇ ਛੱਡਤੀ। ਥੋੜ੍ਹਾ ਜਿਹਾ ਹੁਣ ਸਾਨੂੰ ਜਾਗਰੂਕ ਹੋਣਾ ਪੈਣਾ ਕਿ ਸਾਡਾ ਇੱਕ ਬੜਾ ਮੇਜਰ ਰੋਲ ਹੈਗਾ ਐਨਵਾਇਰਮੈਂਟ ਵਿੱਚ, ਉਹਨੂੰ ਸਮਝਣਾ ਪੈਣਾ। ਅਤੇ ਇਹਦੇ ਵਿੱਚ ਜਿਸ ਤਰ੍ਹਾਂ ਹਰ ਡਿਪਾਰਟਮੈਂਟ ਵਿੱਚ ਲੇਡੀਜ਼ ਤੇ ਜੈਂਟਸ ਬਰਾਬਰ ਦਾ ਯੋਗਦਾਨ ਪਾ ਰਹੇ ਨੇ। ਇਹ ਖੇਤੀ ਵਿੱਚ ਵੀ ਮੈਂ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਲੇਡੀਜ਼ ਜਿਹੜੀਆਂ ਨੇ ਉਹ ਆਉਣ ਤੇ ਆਪਣੇ ਵਾਤਾਵਰਨ ਨੂੰ ਸੰਭਾਲਣ। ਖੇਤੀਬਾੜੀ ਮਹਿਕਮੇ ਨੇ ਉਹ ਆਪਣਾ ਟਾਈਮ ਟੂ ਟਾਈਮ ਨਵੀਂ ਤੋਂ ਨਵੀਂ ਸਾਨੂੰ ਕਿਸਮ ਦੱਸਦੇ ਆ ਕਿ ਇਹ ਬੀਜੋ ਜਿਹੜੀ ਜਿਨ੍ਹਾਂ ਨੂੰ ਬਿਮਾਰੀ ਘੱਟ ਹੁੰਦੀ ਹੈ, ਕਿਉਂਕਿ ਮੈਂ ਬਾਸਮਤੀ ਉੱਪਰ ਹੀ ਜ਼ਿਆਦਾ ਜ਼ੋਰ ਦਿੰਦੀ ਹਾਂ। ਮੇਰਾ ਬਾਸਮਤੀ 'ਤੇ ਜਿੱਦਾਂ ਸ਼ੁਰੂਆਤ 'ਚ ਜਿਹੜੀ ਦੇਸੀ ਬਾਸਮਤੀ ਉਹਨੂੰ ਬਹੁਤ ਜ਼ਿਆਦਾ ਬਿਮਾਰੀ ਪੈਂਦੀ, ਉਹਨੂੰ ਤੁਸੀਂ ਇੰਨਾ ਕੁ ਜ਼ਿਆਦਾ ਬਿਮਾਰੀਆਂ ਪੈਂਦੀਆਂ। ਉਸ ਤੋਂ ਬਾਅਦ ਗਿਆਰਾਂ ਇੱਕੀ ਆਈ ਅਤੇ ਗਿਆਰਾਂ ਇੱਕੀ ਤੋਂ ਬਾਅਦ ਸਤਾਰਾਂ ਅਠਾਰਾਂ ਆਈ। ਮਤਲਬ ਇਹ ਸਭ ਚੀਜ਼ਾਂ ਖੇਤੀਬਾੜੀ ਮਹਿਕਮੇ ਦੇ ਅਨੁਸਾਰ ਉਹਨਾਂ ਨੂੰ ਬਿਮਾਰੀ ਘੱਟ ਲੱਗਣ ਕਰਕੇ ਅਸੀਂ ਬੀਜਦੇ ਹਾਂ ਅਤੇ ਝਾੜ ਵੀ ਵੱਧ ਮਿਲ ਰਿਹਾ। ਜਿੱਦਾਂ ਦੇਸੀ ਬਾਸਮਤੀ ਦਾ ਝਾੜ ਬਹੁਤ ਘੱਟ ਸੀਗਾ, ਸੱਤ ਅੱਠ ਕੁਇੰਟਲ, ਅਤੇ ਇਹਦਾ ਜਿਹੜਾ ਵਾ ਉਹ ਸਤਾਰਾਂ ਅਠਾਰਾਂ, ਫਿਰ ਉਹ ਵੀਹ ਕੁਇੰਟਲ ਤੱਕ, ਬਾਈ ਕੁਇੰਟਲ ਤੱਕ ਵੀ ਕੱਢ ਰਹੇ ਨੇ ਲੋਕ। ਉਹ ਡਿਪੈਂਡ ਕਰਦਾ ਤੁਹਾਡੀ ਜ਼ਮੀਨ ਕਿਸ ਤਰ੍ਹਾਂ ਦੀ ਹੈ। ਸੋ ਮਤਲਬ ਕਹਿਣ ਤੋਂ ਮੇਰਾ ਇਹ ਮੁਰਾਦ ਹੈ ਕਿ ਦੇਖੋ, ਅਸੀਂ ਬੀਜਾਂ ਵਿੱਚ, ਅਸੀਂ ਵੱਧ ਝਾੜ ਵਿੱਚ ਤਾਂ ਬਹੁਤ ਅੱਗੇ ਨਿਕਲ ਗਏ, ਪਰ ਕਿਤੇ ਨਾ ਕਿਤੇ ਅਸੀਂ ਇਸ ਵਾਤਾਵਰਨ ਨੂੰ ਨੁਕਸਾਨ ਵੀ ਪਹੁੰਚਾਇਆ ਹੈ ਇਸ ਚੱਕਰ 'ਚ। ਸੋ ਹੁਣ ਸਮਾਂ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਉੱਪਰ ਵੀ ਸੋਚੀਏ ਕਿ ਆਪਣਾ ਵਾਤਾਵਰਨ ਨੂੰ ਘੱਟ ਤੋਂ ਘੱਟ ਨੁਕਸਾਨ ਪਹੁੰਚਾ ਕੇ ਤੇ ਇਹ ਖੇਤੀ ਲਾਹੇਵੰਦੀ ਧੰਦਾ ਬਣਾਈਏ। ਡਾਇਰੈਕਟ ਸੋਇੰਗ ਵਿੱਚ ਜਿਹੜਾ ਹੈ ਉਹ ਅਸੀਂ ਪਹਿਲੀ ਵਾਰ ਕੀਤੀ ਹੈ। ਉਹ ਉਹਦੇ ਵਿੱਚ ਨਦੀਨ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਨਦੀਨ ਇੱਕ ਵਾਰੀ ਮਰ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਪਾਣੀ ਹੈ, ਮੇਰੇ ਮੁਤਾਬਕ ਤਾਂ ਪਾਣੀ ਰੋਜ਼ ਹੀ ਚਾਹੀਦਾ। ਜਿਸ ਤਰ੍ਹਾਂ ਡਾਇਰੈਕਟ ਸੋਇੰਗ ਵਿੱਚ ਪਾਣੀ ਸੇਵਿੰਗ ਨੂੰ ਫੈਕਟਰ ਲੈ ਕੇ ਅੱਗੇ ਲੈ ਕੇ ਆਏ ਸੀ ਡਿਪਾਰਟਮੈਂਟ ਵਾਲੇ ਕਿ ਇਹਦੇ ਵਿੱਚ ਪਾਣੀ ਦੀ ਬਚਤ ਹੋਵੇਗੀ, ਅਤੇ ਪਰ ਮੇਰੇ ਮੁਤਾਬਿਕ ਪਾਣੀ ਦੀ ਬਚਤ ਓਨੀ ਜ਼ਿਆਦਾ ਨਹੀਂ ਹੈ ਜਿੰਨੀ ਮਤਲਬ ਡਿਪਾਰਟਮੈਂਟ ਕਹਿ ਰਿਹਾ ਹੈ ਕਿ ਇਹ ਜਿਹੜੀ ਇਹਦੇ ਵਿੱਚ ਨਦੀਨ ਜਿਹੜੇ ਨੇ ਉਹ ਬਹੁਤ ਜਲਦੀ ਫਿਰ, ਕਿਉਂਕਿ ਪਾਣੀ ਹੋਊਗਾ ਪੈਲੀ ਵਿੱਚ ਖੜ੍ਹਾ ਹੋਊਗਾ ਅਤੇ ਨਦੀਨ ਨਹੀਂ ਉੱਗੂਗਾ। ਇਹੋ ਹੀ ਇੱਕ ਝੋਨੇ ਵਿੱਚ ਜਿਹੜਾ ਪੈ ਕਰਕੇ ਉਹਨੂੰ ਕੱਦੂ ਕਰਕੇ ਬੀਜਦੇ ਆ ਨਾ, ਉਹਦੇ ਵਿੱਚ ਇਹੋ ਹੀ ਕਾਰਨ ਹੈ ਕਿ ਉਹਦੇ 'ਚ ਨਦੀਨ ਨਾ ਹੋਵੇ, ਕਿਉਂਕਿ ਨਦੀਨ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ। ਬਸ ਜਿਹੜੀ ਪੈਲੀ ਵਿੱਚ ਨਦੀਨ ਕੰਟਰੋਲ ਹੋ ਗਿਆ, ਉਹਦੇ ਵਿੱਚ ਡੀ ਐਸ ਆਰ ਕਾਮਯਾਬ ਹੈ। ਪੈਡੀ ਟਰਾਂਸਪਲਾਂਟਰ ਜਿਹੜਾ ਵਾ ਇਹ ਬੜਾ ਵਧੀਆ ਵਿਕਲਪ ਆਇਆ ਇਹ, ਜਾਣੀ ਕਿ ਇਹਦਾ ਇਹਨੂੰ ਮੈਂ ਹੰਡਰਡ ਪਰਸੈਂਟ ਕਾਰਗਰ ਮੰਨਦੀ ਹਾਂ, ਕਿਉਂਕਿ ਇਹਦੇ ਵਿੱਚ ਸਿਰਫ ਥੋੜ੍ਹੀ ਜਿਹੀ ਸਟਾਰਟਿੰਗ ਵਿੱਚ ਸਾਨੂੰ ਜਿਹੜੀ ਪਨੀਰੀ ਬੀਜਣ ਵਿੱਚ, ਜਿਹਨੂੰ ਅਸੀਂ ਕਹਿ ਦਿੰਦੇ ਕਿ ਵੱਧ ਧਿਆਨ ਨਾਲ ਬੀਜਣੀ ਪੈਂਦੀ ਹੈ, ਉਹਦੇ ਵਿੱਚ ਅਸੀਂ ਜੇ ਪੰਦਰਾਂ ਦਿਨ ਅੱਛੇ ਤਰੀਕੇ ਨਾਲ ਪਨੀਰੀ ਬੀਜ ਲਈਏ ਔਰ ਪਨੀਰੀ ਦਾ ਧਿਆਨ ਰੱਖ ਲਈਏ, ਫਿਰ ਉਹਦੀ ਸੋਇੰਗ ਦੀ ਕੋਈ ਪ੍ਰੋਬਲਮ, ਟਰਾਂਸਪਲਾਂਟ ਕਰਨ ਦੀ ਕੋਈ ਪ੍ਰੋਬਲਮ ਨਹੀਂ। ਮਸ਼ੀਨ ਬਹੁਤ ਵਧੀਆ ਹੈ, ਆਟੋਮੈਟਿਕ ਹੈ ਔਰ ਤੁਸੀਂ ਵੱਧ ਤੋਂ ਵੱਧ ਬੂਟੇ ਲਾ ਸਕਦੇ ਹੋ। ਜਿਸ ਤਰ੍ਹਾਂ ਆਮ ਤੌਰ 'ਤੇ ਅਸੀਂ ਅੱਠ ਕਿੱਲੋ ਬੀਜ ਇਹਦੇ ਵਾਸਤੇ ਕਿੱਲੇ ਦਾ ਜਿਹੜਾ ਉਹ ਪੂਰਾ ਲਗਾ ਸਕਦੇ ਹਾਂ, ਅਤੇ ਤੁਸੀਂ ਜਿੱਥੇ ਅੱਠ ਕਿੱਲੋ ਬੀਜ ਦੇ ਬੂਟੇ ਲੱਗ ਗਏ ਤਾਂ ਝਾੜ ਆਪਣੇ ਆਪ ਵੱਧ ਜਾਏਗਾ।
ਤੇ ਇਸ ਕਰਕੇ ਇਹੋ ਹੀ ਹੈ ਕਿ ਪੈਡੀ ਟਰਾਂਸਪਲਾਂਟਰ ਠੀਕ ਹੈ, ਮਤਲਬ ਕਿਉਂਕਿ ਉਹਦੇ ਵਿੱਚ ਪਾਣੀ ਖੜਾ ਰਹੂਗਾ, ਕੱਦੂ ਕਰਕੇ ਬੀਜਿਆ ਵਾ ਨਦੀਨ ਜਿਹੜਾ ਉਹ ਘੱਟ ਹੋਊਗਾ। ਤੇ ਇਹਦੀ ਦੇਖ ਰੇਖ ਵੀ ਉਸੇ ਤਰ੍ਹਾਂ ਹੀ ਹੈ ਜਿੱਦਾਂ ਅਸੀਂ ਆਮ ਰਵਾਇਤੀ ਤਰੀਕੇ ਨਾਲ ਲਗਾਉਂਦੇ ਹਾਂ। ਜਿਸ ਤਰ੍ਹਾਂ ਆਮ ਸਮਾਜ 'ਚ ਬਾਕੀ ਕਰਦੇ ਆ, ਉਸ ਤਰ੍ਹਾਂ ਅਸੀਂ ਆਪਣਾ ਕੰਮ ਕਰਦੇ ਹਾਂ। ਉਹ ਜੋ ਬਾਕੀ ਕਿਸਾਨਾਂ ਨੂੰ ਮੁਸ਼ਕਲਾਂ ਨੇ, ਉਹੀ ਮੇਰੀਆਂ ਮੁਸ਼ਕਲਾਂ ਨੇ। ਬੀਇੰਗ ਔਰਤ ਕਰਕੇ ਕੋਈ ਖਾਸ ਅੱਡ ਮੁਸ਼ਕਿਲ ਨਹੀਂ ਹੈ। ਝੋਨੇ ਕਣਕ ਤੋਂ ਇਲਾਵਾ ਅਸੀਂ ਸਭ ਕੁਝ ਟਰਾਈ ਕੀਤਾ, ਪਰ ਮੰਡੀਕਰਨ ਤੇ ਆ ਕੇ ਸਾਡੀ ਵੀ ਫੁੱਲ ਸਟਾਪ ਲੱਗ ਜਾਂਦਾ। ਬਹੁਤ ਚੀਜ਼ਾਂ ਨੇ ਜਿਹੜੀਆਂ ਅਸੀਂ ਇਹਦੇ ਵਿੱਚ ਕਰ ਸਕਦੇ ਹਾਂ ਆਪਣੇ ਖੇਤੀਬਾੜੀ ਵਿੱਚ। ਬਹੁਤ ਰਿਸਰਚਾਂ ਹੋ ਰਹੀਆਂ ਨੇ, ਬਹੁਤ ਕੁਝ ਹੋ ਰਿਹਾ ਹੈ, ਪਰ ਰਿਸਰਚ ਹੀ ਹੋ ਰਹੀ ਹੈ, ਉਹਦੇ ਵਿੱਚ ਅਸਲੀ ਤਰੀਕੇ ਨਾਲ ਜਿਹਨੂੰ ਕਹਿੰਦੇ ਨਾ ਪੋਜ਼ਿਟਿਵ ਤਰੀਕੇ ਨਾਲ ਉਹਨੂੰ, ਜਾਂ ਕਹਿ ਲਈਏ ਕਿ ਇੱਕ ਗ੍ਰਾਫ ਨਹੀਂ ਬਣ ਰਿਹਾ ਸਾਡੇ ਕੋਲ, ਇੱਕ ਲੇਆਊਟ ਨਹੀਂ ਬਣ ਰਿਹਾ ਕਿ ਇਹਨੂੰ ਚਲਾਉਣਾ ਕਿੱਦਾਂ ਆ। ਹੋ ਬਹੁਤ ਕੁਛ ਰਿਹਾ ਹੈ, ਪਰ ਸਾਡੇ ਤੱਕ ਜਿਹੜਾ ਵਾ ਉਹ ਅਸੀਂ ਫੇਰ ਉੱਥੇ ਆ ਕੇ ਹੀ ਰਹਿ ਜਾਂਦੇ ਹਾਂ ਕਿ ਕਰਕੇ ਫਿਰ ਮੰਡੀਕਰਨ ਨਹੀਂ ਹੈ ਤੇ ਫਿਰ ਛੱਡ ਦਈਦੀ ਉਹ ਚੀਜ਼। ਵਪਾਰੀ ਜਿਹੜਾ ਮਤਲਬ ਕਿ ਤੱਕੜੀ ਤੇ ਕਹੀ ਦੋਵੇਂ ਚੀਜ਼ਾਂ ਜਦੋਂ ਤੱਕ ਕਿਸਾਨ ਨਹੀਂ ਆਪਣੇ ਹੱਥ 'ਚ ਫੜਦਾ, ਉਦੋਂ ਤੱਕ ਕਾਮਯਾਬੀ ਨਹੀਂ ਮਿਲਣੀ। ਬੀਜ ਖਾਦਾਂ ਟਾਈਮ ਟੂ ਟਾਈਮ ਮਿਲ ਜਾਂਦੀਆਂ, ਉਹ ਡਿਪਾਰਟਮੈਂਟ ਬਹੁਤ ਸਹਿਯੋਗ ਕਰਦਾ ਹੈ। ਕੇ ਵੀ ਕੇ ਵਾਲੇ ਵੀ ਮੇਲੇ ਲਗਾਉਂਦੇ, ਅਸੀਂ ਉਹ ਮੇਲੇ ਅਟੈਂਡ ਕਰੀਦੇ ਆ। ਉਹਦੇ ਵਿੱਚ ਸਾਨੂੰ ਆਉਣ ਵਾਲੇ ਜਿੱਦਾਂ ਹਾੜੀ ਦੇ ਆ ਤੇ ਉਦੋਂ ਮਿਲ ਜਾਂਦਾ, ਸਾਉਣੀ ਦਾ, ਸਾਉਣੀ ਦੇ ਟਾਈਮ ਦੋ ਮੇਲੇ ਲੱਗਦੇ ਆ ਸਾਲ ਵਿੱਚ, ਤੇ ਉਹਦੇ ਵਿੱਚ ਉਹ ਬੀਜ ਵਿਤਰਨ ਕਰਦੇ ਆ ਤੇ ਸਰ ਤਕਰੀਬਨ ਆਲੇ ਦੁਆਲੇ ਦੇ ਤਕਰੀਬਨ ਲੋਕ ਆ ਕੇ ਉਦੋਂ ਬੀਜ ਲੈ ਜਾਂਦੇ ਆ। ਮੈਂ ਹਲਕਾ ਮਜੀਠਾ ਨੂੰ ਬਿਲੋਂਗ ਕਰਦੀ ਹਾਂ ਤੇ ਅਸੀਂ ਹਲਕਾ ਮਜੀਠਾ 'ਚ ਅੱਜ ਤੱਕ ਸਰਕਾਰੀ ਰੇਟ ਨਾਲ ਝੋਨਾ ਨਹੀਂ ਵੇਚਿਆ, ਜਿਹਦੇ ਕਾਰਨ ਅਸੀਂ ਬਾਸਮਤੀ ਲਗਾਉਂਦੇ ਹਾਂ, ਪਰ ਬਾਸਮਤੀ ਦਾ ਵੀ ਸਾਨੂੰ ਮੁੱਲ ਜਿਹੜਾ ਉਹ ਪੂਰਾ ਨਹੀਂ ਮਿਲਦਾ। ਇੱਕ ਬਾਸਮਤੀ ਤੇ ਪਰਮਲ ਸੇਮ ਮੁੱਲ 'ਚ ਵਿਕ ਰਹੀਆਂ ਨੇ। ਪੰਦਰਾਂ ਸੌ ਨੌ ਵੀ ਇਸ ਵਾਰ ਅਠਾਰਾਂ ਸੌ ਰੁਪਈਏ ਨੂੰ ਵਿਕੀ ਆ ਤੇ ਇੱਕ ਪਰਮਲ ਵੀ ਓਨੀ ਵਿਕੀ ਆ, ਜਦ ਕਿ ਪਰਮਲ ਜਿਹੜੀ ਆ ਉਹ ਖੇਤ 'ਚੋਂ ਤੀਹ ਕੁਇੰਟਲ ਤੱਕ ਨਿਕਲ ਆਉਂਦੀ ਆ, ਪੱਚੀ ਤੱਕ ਵੀ ਨਿਕਲ ਆਉਂਦੀ ਆ, ਪਰ ਬਾਸਮਤੀ ਇੰਨੀ ਨਹੀਂ ਨਿਕਲਦੀ। ਤੇ ਸੋ ਮੇਰੀ ਤੇ ਇਹੋ ਹੀ ਸੋਚ ਸੋਚ ਕੇ ਆਉਂਦਾ ਕਿ ਇੱਕ ਦੋ ਕਿਸਮਾਂ ਦੀ ਬਾਸਮਤੀ ਦਾ ਪਰਮਲ ਜਿੰਨਾ ਰੇਟ ਕਿੱਦਾਂ ਹੋ ਸਕਦਾ। ਤੇ ਕਿਸਾਨ ਜਿਹੜਾ ਵਾ ਉਹ ਸ਼ੈਲਫ ਲਾਈਫ ਨਾ ਹੋਣ ਕਰਕੇ ਉਹਦੀ ਚੀਜ਼ ਦੀ ਉਹ ਉਹਨੂੰ ਦੇ ਕੇ ਹੀ ਆਉਣੀ ਪੈਂਦੀ ਆ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਨੂੰ ਭੰਡਾਰਨ ਲਈ ਕੁਛ ਚਾਹੀਦਾ ਹੈ, ਫੇਰ ਹੀ ਅਸੀਂ ਅੱਛਾ ਮੰਡੀਕਰਨ ਕਰ ਸਕਾਂਗੇ। ਕੋਈ ਸਟੋਰੇਜ ਚਾਹੀਦੇ ਨੇ, ਕੋਈ ਕੋਲਡ ਸਟੋਰੇਜ ਹੋ ਜਾਣ ਜਾਂ ਜਾਂ ਦਾਣਾ ਮੰਡੀ ਵਾਸਤੇ ਦੂਸਰੇ ਸਟੋਰੇਜ ਹੋ ਜਾਣ, ਜਿੱਥੇ ਅਸੀਂ ਆਪਣੀ ਜਿੰਸ ਕੁਛ ਟਾਈਮ ਲਈ ਰੱਖ ਕੇ ਤੇ ਫੇਰ ਅਗਲੇ ਨਾਲ ਸੌ ਤੋਲ ਮੋਲ ਕਰਕੇ ਫੇਰ ਵੇਚੀਏ। ਇਹ ਤੇ ਅਸੀਂ ਸਾਨੂੰ ਨਿਕਲਦੇ ਹੀ ਵੇਚਣੀ ਪੈਂਦੀ ਹੈ, ਸਾਡੀ ਬਹੁਤ ਵੱਡੀ ਮਜਬੂਰੀ ਹੈ।
ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਹੈ। ਮੈਂ ਅਸਿਸਟੈਂਟ ਪ੍ਰੋਫੈਸਰ ਵਜੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਆਪਾਂ ਨੂੰ ਦੇਖੋ, ਸਭ ਨੂੰ ਪਤਾ ਹੈ ਕਿ ਆਪਣਾ ਭਾਰਤ ਜਿਹੜਾ ਹੈਗਾ ਉਹ ਐਗਰੀਕਲਚਰ, ਖੇਤੀਬਾੜੀ ਇੱਕ ਬੇਸਡ, ਐਗਰੀਕਲਚਰ ਬੇਸਡ ਇੱਕ ਸੂਬਾ ਹੈਗਾ ਅਤੇ ਇਹਦੇ ਵਿੱਚ ਜਿੰਨਾ ਰੋਲ ਜਿਹੜਾ ਇੱਕ ਆਦਮੀ ਦਾ ਹੈ, ਜਿੰਨਾ ਰੋਲ ਕਿਸਾਨਾਂ ਦਾ ਖੇਤੀਬਾੜੀ ਦੇ ਵਿੱਚ ਹੈ, ਉਨਾ ਹੀ ਰੋਲ ਜਿਹੜੀਆਂ ਉਹਨਾਂ ਦੀਆਂ ਵਾਈਫਸ ਨੇ, ਜਿਹੜੀਆਂ ਪਿੰਡ ਦੀਆਂ ਔਰਤਾਂ ਨੇ ਜਾਂ ਜਿਹੜੀਆਂ ਸਾਡੇ ਪੰਜਾਬ ਸੂਬੇ ਦੀਆਂ ਜਾਂ ਮੈਂ ਗੱਲ ਕਰਦੀ ਹਾਂ ਕਿ ਭਾਰਤ ਦੀਆਂ ਔਰਤਾਂ ਨੇ, ਉਨਾ ਹੀ ਰੋਲ ਉਹਨਾਂ ਦਾ ਵੀ ਖੇਤੀਬਾੜੀ ਵਿੱਚ ਹੈ। ਬਿਜਾਈ ਤੋਂ ਲੈ ਕੇ ਕਟਾਈ ਤੱਕ ਇੱਕ ਇੱਕ ਜਿਹੜਾ ਫੀਲਡ ਹੈ, ਇੱਕ ਇੱਕ ਜਿਹੜੀ ਐਕਟੀਵਿਟੀ ਹੈ, ਉਹਦੇ ਵਿੱਚ ਔਰਤਾਂ ਉਨਾ ਹੀ ਸਾਥ ਜਿਹੜਾ ਵਾ ਨਿਭਾਉਂਦੀਆਂ ਨੇ। ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਕਿਸੇ ਵੀ ਫਸਲ ਦੀ ਬਿਜਾਈ, ਉਹਦੇ ਵਿੱਚ ਵੀ ਔਰਤਾਂ ਦਾ ਉਨਾ ਹੀ ਰੋਲ ਹੈ। ਉਸ ਤੋਂ ਬਾਅਦ ਫਸਲ ਨੂੰ ਬੀਜਣ ਤੋਂ ਬਾਅਦ ਜਦੋਂ ਆਪਾਂ ਮੰਨ ਲਓ ਉਹਦੇ ਵਿੱਚ ਕੋਈ ਗੋਡੀ ਕਰਨੀ ਹੈ, ਜਾਂ ਉਸ ਤੋਂ ਬਾਅਦ ਆਪਾਂ ਫਸਲ ਦੀ ਜਦੋਂ ਕਟਾਈ ਕਰਨੀ ਹੈ, ਜਾਂ ਉਸ ਤੋਂ ਬਾਅਦ ਜਦੋਂ ਉਹਦੀ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਿਆਦਾ ਰੋਲ ਹੈ ਜਿਹੜਾ ਉਹ ਔਰਤਾਂ ਦਾ ਹੈਗਾ ਪੋਸਟ ਹਾਰਵੈਸਟ ਹੈਂਡਲਿੰਗ ਦੇ ਉੱਤੇ, ਯਾਨੀ ਇੱਕ ਫਸਲ ਨੂੰ ਕੱਟਣ ਤੋਂ ਬਾਅਦ ਉਹਦੇ ਨਾਲ ਕਿਹੜੇ ਕਿਹੜੀਆਂ ਐਕਟੀਵਿਟੀਜ਼ ਕਰਨੀਆਂ ਪੈਂਦੀਆਂ। ਜਿਵੇਂ ਸਭ ਤੋਂ ਪਹਿਲਾਂ ਆਪਾਂ ਨੂੰ ਦਾਣੇ ਦੀ ਸਫਾਈ ਕਰਨੀ ਪੈਂਦੀ ਹੈ, ਸਫਾਈ ਕਰਨ ਤੋਂ ਬਾਅਦ ਉਹਨਾਂ ਨੂੰ ਆਪਾਂ ਸਾਂਭਦੇ ਹਾਂ। ਉਸ ਤੋਂ ਬਾਅਦ ਮੰਨ ਲਓ ਕੁਛ ਹੁੰਦੀਆਂ ਨੇ ਔਰਤਾਂ ਜਿਹੜੀਆਂ ਕਿ ਅਚਾਰ, ਚਟਣੀਆਂ, ਸ਼ਰਬਤ, ਸਕੁਐਸ਼ ਵਗੈਰਾ ਬਣਾਉਣ ਦੇ ਵਿੱਚ ਵੀ ਰੁਚੀ ਰੱਖਦੀਆਂ ਨੇ, ਇੰਟਰਸਟ ਰੱਖਦੀਆਂ ਨੇ, ਅਤੇ ਉਹ ਔਰਤਾਂ ਵੀ ਇਹਨਾਂ ਕੰਮਾਂ ਕਾਰਾਂ ਦੇ ਵਿੱਚ ਪੂਰੀ ਤਰ੍ਹਾਂ ਬਿਜ਼ੀ ਹੁੰਦੀਆਂ ਨੇ। ਹੁਣ ਔਰਤਾਂ ਜਿਹੜੀਆਂ ਆਪਾਂ ਨੂੰ ਪਤਾ ਕਿ ਇੱਕ ਇੱਕ ਫੀਲਡ ਹੈ ਜਿਹੜਾ ਖੇਤੀਬਾੜੀ ਦੇ ਵਿੱਚ ਉਹ ਪੂਰਾ ਆਪਣਾ ਸਾਥ ਨਿਭਾ ਰਹੀਆਂ ਨੇ, ਪਰ ਇਹਦੇ ਨਾਲ ਨਾਲ ਔਰਤਾਂ ਦੇ ਅੱਗੇ ਬਹੁਤ ਜ਼ਿਆਦਾ ਚੁਣੌਤੀਆਂ ਵੀ ਨੇ। ਹਾਂਜੀ, ਚੁਣੌਤੀਆਂ ਕਿਹੜੀਆਂ ਨੇ? ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਕਿ ਔਰਤਾਂ ਦੇ ਕੋਲੇ ਫਾਰਮ ਦੀ, ਆਪਣੇ ਖੇਤ ਦੀ ਮਲਕੀਅਤ ਹੈ ਨਹੀਂ। ਜ਼ਿਆਦਾਤਰ ਔਰਤਾਂ ਮਜ਼ਦੂਰੀ ਹੀ ਕਰਦੀਆਂ ਨੇ ਖੇਤਾਂ ਦੇ ਵਿੱਚ, ਕਿਉਂਕਿ ਆਪ ਮਾਲਕ ਹੈ ਨਹੀਂ। ਇਸ ਕਰਕੇ ਉਹਨਾਂ ਅੱਗੇ ਬਹੁਤ ਜ਼ਿਆਦਾ ਵੱਡੀ ਚੁਣੌਤੀ ਹੈ ਕਿ ਜਦੋਂ ਮਜ਼ਦੂਰੀ ਕਰਦੀਆਂ ਤਾਂ ਕਈ ਜਗ੍ਹਾ 'ਤੇ ਉਹਨਾਂ ਨੂੰ ਬਰਾਬਰ ਦੀ ਜਿਹੜੀ ਦਿਹਾੜੀ ਹੈ ਜਿਹੜੀ ਉਹ ਨਹੀਂ ਮਿਲਦੀ। ਕਈ ਜਗ੍ਹਾ 'ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਰਦਾਂ ਨਾਲੋਂ ਘੱਟ ਸਮਝ ਕੇ ਬਰਾਬਰ ਦੀ ਦਿਹਾੜੀ ਨਹੀਂ ਦਿੱਤੀ ਜਾਂਦੀ, ਹਾਲਾਂਕਿ ਉਹ ਬਰਾਬਰ ਹੀ ਕੰਮ ਕਰਦੀਆਂ ਨੇ। ਅਤੇ ਦੂਸਰਾ ਹੈਗਾ ਕਿ ਉਹਨਾਂ ਦਾ ਕੋਈ ਵੀ ਡਿਸੀਜ਼ਨ ਹੈ ਜਿਹੜਾ ਉਹ ਖੇਤੀਬਾੜੀ ਦੇ ਵਿੱਚ ਨਹੀਂ ਪੁੱਛਿਆ ਜਾਂਦਾ। ਉਹਨਾਂ ਤੋਂ ਨਹੀਂ ਪੁੱਛਿਆ ਜਾਂਦਾ ਵੀ ਦੱਸੋ ਕਿਸ ਤਰ੍ਹਾਂ ਦੀ ਫਸਲ ਆਪਾਂ ਉਗਾਈਏ, ਕਿਹੜਾ ਕੋਈ ਸਪਰੇਅ ਕਰੀਏ। ਉਹਨਾਂ ਦਾ ਡਿਸੀਜ਼ਨ ਮੇਕਿੰਗ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੇਤੀਬਾੜੀ ਦੇ ਵਿੱਚ ਨਿਗਲੀਜੀਬਲ ਹੀ ਹੋ ਚੁੱਕੀ ਹੈ, ਜਿਹੜੀ ਕਿ ਮਤਲਬ ਆਪਾਂ ਸਮਝਦੇ ਹੀ ਨਹੀਂ ਵੀ ਹੈ। ਜਦੋਂ ਹੁਣ ਮਾਰਕੀਟਿੰਗ ਦੀ ਗੱਲ ਕਰਦੇ ਹਾਂ, ਹੁਣ ਕਟਾਈ ਤੱਕ ਤਾਂ ਔਰਤਾਂ ਪੂਰਾ ਸਾਥ ਨਿਭਾਉਂਦੀਆਂ ਨੇ, ਪਰ ਕਟਾਈ ਤੋਂ ਬਾਅਦ, ਵਾਢੀ ਤੋਂ ਬਾਅਦ ਜਦੋਂ ਉਸ ਆਪਾਂ ਫਸਲ ਨੂੰ ਕਿਸੇ ਮਾਰਕੀਟ ਦੇ ਵਿੱਚ ਸੇਲ ਕਰਨਾ, ਮੰਡੀ ਦੇ ਵਿੱਚ ਲੈ ਕੇ ਜਾਣਾ, ਉਦੋਂ ਔਰਤਾਂ ਦੀ ਜਿਹੜੀ ਰੋਲ ਹੈਗਾ ਵਾ ਉਹ ਵਾਕਈ ਖਤਮ ਹੋ ਜਾਂਦਾ। ਉੱਥੇ ਸਾਰਾ ਰੋਲ ਹੀ ਹੈ ਜਿਹੜਾ ਉਹ ਘਰ ਦੇ ਆਦਮੀ ਨਿਭਾਉਂਦੇ ਨੇ।
ਮੈਂ ਇੱਕ ਔਰਤ ਹੋਣ ਦੇ ਨਾਤੇ ਮੇਰੀ ਬਹੁਤ ਭਾਰੀ ਡਿਊਟੀ ਹੈ ਜੀ। ਮੈਂ ਇੱਕ ਮੇਰੇ ਹਸਬੈਂਡ ਨਾ ਹੋਣ ਕਰਕੇ ਇਹ ਮੈਨੂੰ ਬੜਾ ਵੱਡਾ ਘਾਟਾ ਹੈ ਕਿ ਮੈਨੂੰ ਇਕੱਲੇ ਹੀ ਦੇਖਣਾ ਪੈਂਦਾ ਨਾਲ ਆਪਣੇ ਕਿਸੇ ਨਾ ਕਿਸੇ ਭਾਈਵਾਲ ਨੂੰ ਮਿਲਾ ਕੇ, ਅਤੇ ਇਹ ਮਤਲਬ ਖੇਤੀ ਦੇ ਨਾਲ ਨਾਲ ਘਰ ਦੋਵੇਂ ਚਲਾਉਣੇ ਪੈ ਰਹੇ ਆ। ਅਤੇ ਇਹ ਖੇਤੀ ਵਿੱਚ ਮੈਂ ਜਿਹੜਾ ਵਾ ਉਹ ਆਪਣਾ ਬਹੁਤ ਧਿਆਨ ਦਿੰਦੀ ਹਾਂ, ਤਾਂ ਜਾ ਕੇ ਮਤਲਬ ਪੂਰੀ ਉਹਦੇ ਵਿੱਚੋਂ ਉਪਜ ਕੱਢ ਸਕੀਦੀ ਹੈ। ਸੋ ਮਿੱਟੀ 'ਚ ਮਿੱਟੀ ਹੀ ਹੋਣਾ ਪੈਂਦਾ ਅਤੇ ਉਹ ਅਸੀਂ ਵੀ ਹੋਈਦਾ ਦਿਨ ਰਾਤ ਉੱਥੇ ਕੰਮ ਕਰਕੇ ਅਤੇ ਆਪਣਾ ਅਨਾਜ ਪੈਦਾ ਕਰੀਦਾ। ਵੈਸੇ ਤਾਂ ਮੈਂ ਕਾਫੀ ਔਰਤਾਂ ਨੂੰ ਮਿਲੀ ਹਾਂ ਜਿਹੜੇ ਆਪਣਾ ਹਸਬੈਂਡ ਦੇ ਨਾਲ ਕੰਮ ਕਰਦੀਆਂ ਨੇ, ਜਿਨ੍ਹਾਂ ਦਾ ਕਿ ਪਰਸੈਂਟੇਜ ਬਹੁਤ ਘੱਟ ਹੈ, ਕੋਈ ਦਸ ਵੀਹ ਪਰਸੈਂਟ ਹੋਣਗੀਆਂ ਜਿਹੜੀਆਂ ਆਪਣੇ ਹਸਬੈਂਡ ਦੇ ਨਾਲ ਜਿਸ ਤਰ੍ਹਾਂ ਉਹ ਖੇਤੀਬਾੜੀ ਦੇ ਨਾਲ ਸਹਿਯੋਗ ਕਰਦੀਆਂ ਨੇ, ਸਹਾਇਕ ਧੰਦੇ ਅਪਣਾਉਂਦੀਆਂ ਨੇ। ਅਤੇ ਇਸ ਤਰ੍ਹਾਂ ਅਗਰ ਅਸੀਂ ਸਾਰੇ ਹੀ ਕਰੀਬ ਅੱਸੀ ਪਰਸੈਂਟ ਲੋਕ ਜਿਹੜੀਆਂ ਲੇਡੀਜ਼ ਨੇ ਉਹ ਜੈਂਟਸ ਦੇ ਨਾਲ ਮਿਲ ਕੇ ਚੱਲਣ, ਉਹ ਸਿਰਫ ਘਰ ਦਾ ਹੀ ਕੰਮ ਨਾ ਕਰਦੀਆਂ ਰਹਿਣ, ਕਿ ਘਰ ਦਾ ਕੰਮ ਵਿੱਚ ਉਹਨਾਂ ਨੂੰ ਕੋਈ ਉਹਨਾਂ ਦੀ ਵੈਲਿਊ ਵੀ ਨਹੀਂ ਹੈ। ਇਸ ਤਰ੍ਹਾਂ ਜੇ ਉਹ ਅੱਗੇ ਆਉਣਗੀਆਂ ਤਾਂ ਸਮਾਜ ਵੀ ਉਹਨਾਂ ਨੂੰ ਅਪਣਾਏਗਾ, ਉਹਨਾਂ ਦੀ ਉਹਨਾਂ ਨੂੰ ਵੀ ਕੁਛ ਰੈਕੋਗਨੀਸ਼ਨ ਮਿਲੇਗੀ, ਕੋਈ ਪਹਿਚਾਣ ਮਿਲੇਗੀ। ਇਹ ਮਤਲਬ ਇੱਕ ਅੱਛਾ ਮੌਕਾ ਹੈ ਆਪਣੀ ਪਹਿਚਾਣ ਬਣਾਉਣ ਦਾ, ਖੇਤੀਬਾੜੀ ਵਿੱਚ ਆ ਕੇ ਕੋਈ ਸਹਾਇਕ ਧੰਦੇ ਅਪਣਾਉਣ ਅਤੇ ਆਪਣੀ ਪਹਿਚਾਣ ਬਣਾਉਣ। ਮੈਂ ਆਪਣੇ ਖੇਤ ਵਿੱਚ ਸਵੇਰੇ ਪੰਜ ਵਜੇ ਚਲੇ ਜਾਈਦਾ ਹੈ। ਸਭ ਤੋਂ ਪਹਿਲਾਂ ਆਪਣਾ ਖੇਤਾਂ ਨੂੰ ਗੇੜਾ ਮਾਰੀਦਾ, ਦੇਖੀਦਾ ਕਿ ਇਹਦੇ ਵਿੱਚ ਕੀ ਕਮੀ ਪੇਸ਼ੀ ਹੈ, ਜਿਸ ਤਰ੍ਹਾਂ ਜੇ ਫਸਲ ਲਗਾਈ ਹੈ ਤਾਂ ਉਹਦੇ ਵਿੱਚ ਕੀੜਾ ਤਾਂ ਨਹੀਂ ਲੱਗਾ, ਜਾਂ ਜੇ ਖਾਦ ਦੀ ਜ਼ਰੂਰਤ ਹੈ ਤਾਂ ਪੱਤੇ ਦਾ ਰੰਗ ਦੇਖਦੇ ਹੋਏ, ਜਾਂ ਨਦੀਨ ਨਾਸ਼ਕ ਹੈ ਕਿਹੜਾ ਪਾਉਣਾ ਆ, ਅਤੇ ਉਹ ਸਾਰਾ ਡਿਊਟੀ ਆਪਾਂ ਸਵੇਰੇ ਸਵੇਰੇ ਦੇਖ ਲਈਦੀ ਹੈ ਖੇਤ 'ਚ ਜਾ ਕੇ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਬਿਜਾਈ ਦਾ ਸਮਾਂ ਵਾ, ਉਦੋਂ ਮਤਲਬ ਥੋੜ੍ਹੀ ਜ਼ਮੀਨ ਜ਼ਿਆਦਾ ਹੋਣ ਕਰਕੇ ਕੁਛ ਆਪ ਵਾਹਾਈ ਕਰ ਲਈਦੀ ਹੈ, ਕੁਛ ਆਪਣੇ ਕੰਮ ਵਾਲੇ ਬੰਦਿਆਂ ਤੋਂ ਕਰਵਾ ਲਈਦੀ ਹੈ। ਅਤੇ ਫਿਰ ਪਾਣੀ ਦਾ ਟਾਈਮ ਟੂ ਟਾਈਮ ਕਦੋਂ ਲਾਈਟ ਆਉਣੀ ਹੈ, ਕਦੋਂ ਮਤਲਬ ਇਹ ਸਾਰਾ ਕੁਛ ਹੀ ਮੈਂ ਖੁਦ ਦੇਖਦੀ ਹਾਂ, ਕਿਉਂਕਿ ਸਮਾਂ ਬ ਲਾਈਟ ਦਾ ਇੱਕ ਸਮਾਂ ਨਹੀਂ ਹੁੰਦਾ। ਸਾਡੇ ਖੇਤਾਂ ਨੂੰ ਜਿਹੜਾ ਪਾਣੀ ਮਿਲਦਾ ਉਹ ਕਰੀਬ ਛੇ ਕੁ ਘੰਟੇ ਸਰਕਾਰ ਦਿੰਦੀ ਹੈ, ਅਤੇ ਉਹ ਮਤਲਬ ਚੌਵੀ ਘੰਟੇ ਤੋਂ ਸਾਨੂੰ ਛੇ ਜਾਂ ਸੱਤ ਘੰਟੇ ਲਾਈਟ ਮਿਲਦੀ ਹੈ, ਔਰ ਸਾਨੂੰ ਉਹ ਹੀ ਲਾਈਟ ਦੇ ਨਾਲ ਆਪਣਾ ਪਾਣੀ ਦਾ ਸਾਰਨਾ ਪੈਂਦਾ ਹੈ। ਅਤੇ ਨਹਿਰਾਂ ਸਾਡੇ ਬਿਲਕੁਲ ਮਾਝੇ ਏਰੀਏ ਵਿੱਚ ਬੰਦ ਨੇ, ਪਿਛਲੇ ਵੀਹ ਪੱਚੀ ਸਾਲ ਤੋਂ ਸਾਨੂੰ ਕੋਈ ਨਹਿਰ ਦਾ ਪਾਣੀ ਨਹੀਂ ਮਿਲ ਰਿਹਾ। ਲਿਖਣ ਨੂੰ ਲਿਖਿਆ ਹੋਇਆ ਜੀ ਸਾਡਾ ਨਹਿਰੀ ਜ਼ਮੀਨ ਆ, ਪਰ ਨਹਿਰ ਨਹੀਂ ਹੈ। ਸੋ ਪਾਣੀ ਦਾ ਸਾਨੂੰ ਬਹੁਤ ਧਿਆਨ ਨਾਲ ਵਰਤੋਂ ਕਰਨੀ ਪੈਂਦੀ ਹੈ। ਅਤੇ ਉਸ ਤੋਂ ਉਪਰੰਤ ਜਦੋਂ ਸਾਡੀ ਫਸਲ ਬਣ ਕੇ ਤਿਆਰ ਹੋ ਜਾਂਦੀ ਹੈ, ਫਿਰ ਮੰਡੀਕਰਨ ਵਿੱਚ ਵੀ ਮੈਂ ਜਾਂਦੀ ਹਾਂ, ਆਪਣਾ ਕੀ ਰੇਟ ਲੱਗਦਾ ਹੈ, ਕਿਸ ਤਰ੍ਹਾਂ ਹੈ, ਲੈ ਕੇ ਖੁਦ ਲੈ ਕੇ ਜਾਂਦੀ ਹਾਂ। ਸੋ ਬਹੁਤ ਸਾਰੀਆਂ ਮੇਰੀਆਂ ਡਿਊਟੀਆਂ ਨੇ ਜਿਹੜੀਆਂ ਮੈਂ ਇੱਥੇ ਪੂਰੀ ਤਰ੍ਹਾਂ ਤੁਹਾਨੂੰ ਗਿਣ ਕੇ ਵੀ ਨਹੀਂ ਦੱਸ ਸਕਦੀ। ਖੇਤੀ ਕੋਈ ਆਸਾਨ ਚੀਜ਼ ਨਹੀਂ ਹੈ। ਮੌਸਮ ਦਾ ਸਾਡੇ ਕਿਸਾਨੀ ਨੂੰ ਬੜਾ ਵੱਡਾ ਚੈਲੰਜ ਆ ਰਿਹਾ ਆਉਣ ਵਾਲੇ ਸਮੇਂ ਵਿੱਚ। ਇਸ ਵਾਰ ਵੀ ਬਹੁਤ ਸਾਰੀਆਂ ਦਿੱਕਤਾਂ ਆਈਆਂ ਕਿਸਾਨਾਂ ਨੂੰ, ਇੱਕ ਤੇ ਮੈਂ ਬੇਨਤੀ ਕਰਾਂਗੇ ਕਿ ਜਲਦੀ ਨਾ ਕਰਿਆ ਕਰੋ ਕਿਸੇ ਵੀ ਫਸਲ ਨੂੰ ਬੀਜਣ ਲਈ। ਦਸ ਤਰੀਕ ਦਸ ਜੂਨ ਨੂੰ ਸੀਗਾ ਤੇ ਦਸ ਤੋਂ ਵੀਹ ਦੇ ਵਿੱਚ ਲੋਕਾਂ ਨੂੰ ਇਹ ਸੀ ਕਿ ਫਟਾਫਟ ਲਗਾ ਦਈਏ। ਉਸ ਤੋਂ ਬਾਅਦ ਕਈ ਦਿੱਕਤਾਂ ਆਈਆਂ, ਜਿਹਦੇ 'ਚ ਕਿ ਯੂਰੀਆ ਖਾਦ ਜਿਹੜੀ, ਮੈਂ ਇਹੋ ਹੀ ਬੇਨਤੀ ਕਰਾਂਗੀ ਆਪਣੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਲਿਮਿਟਿਡ ਖਾਦ ਵਰਤੋ, ਖਾਦ ਜ਼ਿਆਦਾ ਨਾ ਵਰਤੋ। ਮੈਂ ਤੇ ਆਪਣੇ ਖੇਤ ਵਿੱਚ ਜ਼ਿਆਦਾ ਖਾਦ ਨਹੀਂ ਪਾਉਂਦੀ। ਤੇ ਇਸ ਤੋਂ ਉਪਰੰਤ ਜਿਹੜਾ ਬੀ ਆ ਉਹ ਵੀ ਅੱਛੀ ਕੰਪਨੀ ਦਾ ਲੈ ਕੇ ਪਾਓ, ਕਿਉਂਕਿ ਬੀ ਦੇ ਉੱਪਰ ਹੀ ਨਿਰਭਰ ਕਰਦਾ ਹੈ, ਬਿਲਕੁਲ ਖਾਦ ਤੇ ਨਹੀਂ ਕਰਦਾ, ਬੀਜ ਤੇ ਵੀ ਨਿਰਭਰ ਕਰਦਾ ਹੈ ਕਿ ਤੁਹਾਡਾ ਝਾੜ ਕਿੱਦਾਂ ਦਾ ਨਿਕਲੇਗਾ। ਸੋ ਖਾਦਾਂ ਦਵਾਈਆਂ ਦਾ ਜਿਹੜਾ ਵਾ ਉਹ ਘੱਟ ਤੋਂ ਘੱਟ ਵਰਤੋਂ ਕਰਨ ਦੀ ਕੋਸ਼ਿਸ਼ ਕਰੋ। ਮੇਰੀ ਕਿਸਾਨ ਪੂਰੇ ਆਪਣੇ ਬੀਬੀਆਂ ਨੂੰ ਤੇ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਜਿਹੜੀ ਕਿਸਾਨੀ ਕਰਦੇ ਹਾਂ, ਅਸੀਂ ਸਿਰਫ ਆਪਣੇ ਕਣਕ ਝੋਨੇ ਤੇ ਹੀ ਜ਼ਿਆਦਾ ਜ਼ੋਰ ਦੇਈ ਜਾਂਦੇ ਹਾਂ। ਉਹਦੇ ਨਾਲ ਨਾਲ ਜੇ ਅਸੀਂ ਥੋੜ੍ਹਾ ਜਿਹਾ ਆਪਣਾ ਖਰਚਾ ਘਟਾਉਣਾ ਹੈ ਤਾਂ ਸਾਨੂੰ ਘਰੇਲੂ ਬਗੀਚੀਆਂ ਲਗਾਉਣੀਆਂ ਚਾਹੀਦੀਆਂ, ਜਿਹਦੇ ਨਾਲ ਸਾਡੀ ਜਿਹੜੀ ਹੈ ਉਹ ਖਰਚ ਘਟੇਗਾ। ਜਿਹੜੀ ਅਸੀਂ ਸਬਜ਼ੀ, ਜਿਸ ਤਰ੍ਹਾਂ ਕਿ ਤੁਹਾਨੂੰ ਆਪ ਪਤਾ ਹੀ ਹੈ ਕਿ ਜਿਹੜੇ ਪਿਆਜ਼ ਨੇ ਉਹ ਕਦੀ ਤਾਂ ਬਹੁਤ ਮਹਿੰਗੇ ਹੋ ਜਾਂਦੇ ਨੇ, ਜਿਹੜੀ ਕਿ ਸਾਡੀ ਪਹੁੰਚ ਤੋਂ ਵੀ ਬਾਹਰ ਹੋ ਜਾਂਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਵਾ ਉਹ ਅਸੀਂ ਅਗਰ ਘਰੇ ਘਰ ਦੀਆਂ ਲਗਾਵਾਂਗੇ ਤਾਂ ਉਹਦੇ ਨਾਲ ਸਾਡੇ ਖਰਚੇ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਏਗਾ। ਉਹ ਅਸੀਂ ਜਿਹੜਾ ਹੌਲੀ ਹੌਲੀ ਜਿਹੜਾ ਛੱਡ ਦਿੱਤਾ, ਉਹਦੇ ਵੱਲ ਫੇਰ ਆਉਣਾ ਚਾਹੀਦਾ। ਘਰੇਲੂ ਬਗੀਚੀਆਂ ਦੇ ਦੁਆਰਾ ਆਪਣੀ ਸਬਜ਼ੀ ਪੈਦਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਅਸੀਂ ਜਿਹੜੀ ਸਾਡੀ ਕਿ ਟਿੰਬਰ ਇੰਡਸਟਰੀ ਹੈ, ਜਿਹੜੀ ਕਿ ਲੱਕੜ ਦੀ ਇੰਡਸਟਰੀ ਹੈ, ਉਹ ਵੀ ਸਾਡੇ 'ਤੇ ਹੀ ਡਿਪੈਂਡ ਕਰਦੀ ਹੈ। ਜੇ ਸਾਡੇ ਕੋਲ ਕੁਝ ਖਾਲੀ ਜਗ੍ਹਾ ਹੈਗੀ ਹੈ, ਜਿਸ ਤਰ੍ਹਾਂ ਪਏ ਨੇ, ਪਏ ਦੇ ਨਾਲ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਅਸੀਂ ਇਹੋ ਜਿਹੇ ਪਾਪੂਲਰ ਜਾਂ ਕਨੋਲਾ ਸਫੈਦਾ ਜਾਂ ਹੋਰ ਇੱਕ ਦੋ ਤਿੰਨ ਵਰਾਇਟੀਜ਼ ਜਿਹੜੀਆਂ ਵਧੀਆ ਵਧੀਆ, ਜਿਹੜੀ ਕਿ ਇਸ ਇੰਡਸਟਰੀ ਨੂੰ ਚਾਹੀਦੀ ਹੈ, ਟਿੰਬਰ ਇੰਡਸਟਰੀ ਨੂੰ, ਕਿਉਂਕਿ ਮੈਂ ਦੇਖ ਕੇ ਆਈ ਸੀ ਕਿ ਹੁਸ਼ਿਆਰਪੁਰ ਏਰੀਆ ਵਿੱਚ ਇਹ ਬਹੁਤ ਵਧੀਆ ਚੱਲ ਰਿਹਾ ਵਾ। ਤੇ ਅਸੀਂ ਵੀ ਇੱਥੇ ਥੋੜ੍ਹਾ ਬਹੁਤ ਆਪਣੇ ਵੱਟਾਂ ਦੇ ਆਲੇ ਦੁਆਲੇ ਜਾਂ ਕਿੱਥੇ ਖਾਲੀ ਜਗ੍ਹਾ ਵਾ, ਉਹ ਸਾਡੀ ਚਾਰ ਪੰਜ ਸਾਲ ਦੀ ਆਮਦਨ, ਚਾਰ ਪੰਜ ਸਾਲ ਬਾਅਦ ਸਾਡੀ ਇਨਵੈਸਟਮੈਂਟ ਮੰਨ ਲਓ, ਉਹ ਸਾਨੂੰ ਉਹਦੇ ਚਾਰ ਪੰਜ ਸਾਲ ਬਾਅਦ ਸਾਨੂੰ ਇੱਕ ਇਨਵੈਸਟਮੈਂਟ ਦਾ ਮਿਲ ਜਾਏਗਾ ਉਹਦਾ ਸਿੱਟਾ। ਇਹ ਸਭ ਚੀਜ਼ਾਂ ਮਤਲਬ ਛੋਟੀ ਛੋਟੀ ਚੀਜ਼ਾਂ ਨੇ ਜਿਨ੍ਹਾਂ ਵੱਲ ਸਾਨੂੰ ਖੁਦ ਹੀ ਧਿਆਨ ਦੇਣਾ ਪੈਣਾ। ਤਕਰੀਬਨ ਜਿਹੜਾ ਵੀ ਪੰਜ ਤੋਂ ਛੇ ਏਕੜ ਵਾਲਾ ਕਿਸਾਨ ਹੈ, ਉਹ ਆਪਣੇ ਜੋਗਾ ਦੁੱਧ ਪੈਦਾ ਤੇ ਕਰ ਰਿਹਾ ਹੈ, ਪਰ ਉਹਦੇ ਨਾਲ ਨਾਲ ਅਗਰ ਅਸੀਂ ਅੱਛੀ ਨਸਲ ਦੇ ਇੱਕ ਦੋ ਦੁਧਾਰੂ ਪਸ਼ੂ ਵੀ ਰੱਖ ਲਈਏ ਤਾਂ ਉਹਦੇ ਨਾਲ ਵੀ ਸਾਡੀ ਆਮਦਨ 'ਚ ਵਾਧਾ ਹੋ ਸਕਦਾ ਹੈ। ਅਸੀਂ ਥੋੜ੍ਹਾ ਬਹੁਤਾ ਰੋਜ਼ ਦਾ ਜਿਹੜਾ ਖਰਚਾ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਖੰਡ ਚਾਹ ਦਾ ਖਰਚਾ ਹੀ ਕੱਢ ਸਕਦੇ ਹਾਂ, ਤੇ ਉਹ ਦੁੱਧ ਦੁਧਾਰੂ ਪਸ਼ੂ ਵੀ ਸਾਨੂੰ ਜ਼ਰੂਰ ਰੱਖਣੇ ਚਾਹੀਦੇ ਆ, ਜਿਹਦੇ ਨਾਲ ਸਾਡੇ ਨਾਲ ਰੋਜ਼ ਦਾ ਖਰਚਾ ਨਿਕਲ ਆਵੇ। ਹੁਣ ਜੇ ਕਿਸਾਨਾਂ ਕਿਸਾਨ ਵੀਰਾਂ ਦੀ ਗੱਲ ਕਰੀਏ, ਕਿਉਂਕਿ ਇਸ ਸਮੇਂ ਬਹੁਤ ਹੀ ਇੱਕ ਗੰਭੀਰ ਮੁੱਦਾ ਬਣਿਆ ਹੋਇਆ ਹੈ ਕਿ ਹੁਣ ਗੱਲ ਜਿਹੜੀ ਹੈ ਉਹ ਬਿਲਕੁਲ ਕੰਢੇ 'ਤੇ ਆ ਗਈ ਹੈ। ਇੰਨੇ ਸਾਲ ਅਸੀਂ ਜੋ ਵੀ ਚੀਜ਼ਾਂ ਅਸੀਂ ਇਹਦੇ ਵਿੱਚ ਸਹੀਆਂ ਨੇ, ਉਹ ਮੈਂ ਵੀ ਭਲੀ ਭਾਂਤੀ ਜਾਣੂ ਹਾਂ। ਜਿਸ ਤਰ੍ਹਾਂ ਮੈਂ ਕਹਿੰਦੀ ਹਾਂ ਕਿ ਸਹਿਕਾਰੀ ਸਭਾਵਾਂ ਸੀਗੀਆਂ ਪਹਿਲਾਂ ਬਣੀਆਂ, ਉਹਨਾਂ ਨੂੰ ਕੌਣ ਦੇਖਦਾ ਆ? ਉਹਦੇ ਉੱਪਰ ਜਿੱਦਾਂ ਇੱਕ ਸਰਪੰਚ ਹੈ, ਉਹਨੂੰ ਉਹ ਆਪਣੇ ਪਿੰਡ ਵਿੱਚ ਇੱਕ ਕਮੇਟੀ ਗਠਨ ਕਰ ਸਕਦਾ ਵਾ। ਉਹਦੇ ਵਿੱਚ ਅਸੀਂ ਪੜ੍ਹੇ ਲਿਖੇ ਬੱਚਿਆਂ ਨੂੰ ਇਨਵੋਲਵ ਕਰਕੇ ਮੰਡੀਕਰਨ ਜਿਹੜਾ ਕਿ ਅੱਜ ਕੱਲ੍ਹ, ਕਿਉਂਕਿ ਸਭ ਕੁਛ ਅੱਜ ਕੱਲ੍ਹ ਕੰਪਿਊਟਰ 'ਤੇ ਹੋ ਰਿਹਾ, ਅਤੇ ਅਸੀਂ ਖੁਦ ਜਿਹੜਾ ਵਾ ਉਹਦੇ 'ਚ ਜਾ ਸਕਦੇ ਹਾਂ, ਖੁਦ ਅਸੀਂ ਸਟੋਰ ਬਣਾ ਸਕਦੇ ਹਾਂ ਆਪਣੇ ਪਿੰਡ 'ਚ। ਮਤਲਬ ਇਹ ਛੋਟੇ ਛੋਟੇ ਉਪਰਾਲੇ ਜਿਹੜੇ ਨੇ ਸਾਨੂੰ ਪਿੰਡ ਪੱਧਰ 'ਤੇ ਕਰਨੇ ਪੈਣੇ ਆ। ਮੈਂ ਤਾਂ ਇਹੀ ਕਵਾਂਗੀ ਆਪਣੇ ਕਿਸਾਨ ਭਰਾਵਾਂ ਨੂੰ ਕਿ ਕਿਸੇ ਨੇ ਕੁਛ ਨਹੀਂ ਜੇ ਕਰਨਾ, ਪੰਜਾਬੀ 'ਚ ਤੁਹਾਨੂੰ ਦੱਸ ਦਈਏ, ਆਪ ਹੀ ਕਰਨਾ ਪੈਣਾ ਜੋ ਵੀ ਕਰਨਾ ਹੈ। ਅਤੇ ਆਪ ਆਪਣੇ ਜਿਹੜਾ ਤੁਸੀਂ ਅੱਗੇ ਆਓ, ਪੜ੍ਹੇ ਲਿਖੇ ਬੱਚੇ ਵੀ ਆਉਣ, ਜਿਹੜਾ ਮਿਹਨਤ ਕਰਦਾ ਉਹ ਮਿਹਨਤ ਕਰਨ ਵਾਲਾ ਹੋਵੇ, ਜਿਹੜਾ ਅੱਗੇ ਕੁਛ ਮੰਡੀ ਕਰਨ 'ਚ ਹੈਲਪ ਕਰ ਸਕਦਾ ਵਾ ਉਹ, ਮਤਲਬ ਕਿ ਇਹ ਟੀਮ ਬਣੇ, ਇਹ ਟੀਮ ਵਰਕ ਹੈਗਾ। ਇਹ ਟੀਮ ਵਰਕ ਤੋਂ ਬਗੈਰ ਸਾਡੀ ਗੱਲ ਨਹੀਂ ਬਣਨੀ। ਸੋ ਜਿੰਨੇ ਵੀ ਸਹਾਇਕ ਧੰਦੇ ਨੇ ਜਾਂ ਜੋ ਵੀ ਤੁਸੀਂ ਮਤਲਬ ਚੀਜ਼ਾਂ ਨੇ, ਇਕੱਲੇ ਬੰਦੇ ਦਾ ਕੰਮ ਨਹੀਂ ਹੈ ਖੇਤੀ ਕਿਸਾਨੀ ਕਰਨਾ। ਜਿਹੜਾ ਮੇਰੀਆਂ ਭੈਣਾਂ ਨੇ ਉਹਨਾਂ ਨੂੰ ਵੀ ਇਹੀ ਮੈਂ ਕਹਾਂਗੀ ਕਿ ਜਿਹੜੀ ਸਾਡੀ ਸਰਕਾਰ ਨੇ ਉਹ ਛੋਟੇ ਛੋਟੇ ਸਮੂਹ ਜਿਹੜੇ ਨੇ ਉਹ ਬਾਕੀ ਸਟੇਟਾਂ 'ਚ ਵੀ ਅਸੀਂ ਦੇਖਿਆ ਆ ਔਰ ਪੰਜਾਬ 'ਚ ਥੋੜ੍ਹਾ ਇਹਦਾ ਰੁਝਾਨ ਘੱਟ ਹੈ। ਚਾਹੁੰਦੇ ਹਾਂ ਕਿ ਤੁਸੀਂ ਕੇ ਵੀ ਕੇ ਨਾਲ, ਜਿੱਦਾਂ ਸਾਡੇ ਇੱਥੇ ਕੇ ਵੀ ਕੇ ਨਾਗ ਕਲਾਂ ਹੈ, ਉਹਦੇ ਨਾਲ ਆ ਕੇ ਜੁੜੋ। ਛੋਟੇ ਛੋਟੇ ਉਹ ਤੁਹਾਨੂੰ ਗਰੁੱਪਸ ਬਣਾ ਕੇ, ਜਿਸ ਤਰ੍ਹਾਂ ਅਚਾਰ, ਚਟਨੀਆਂ ਜਾਂ ਮਸ਼ਰੂਮ ਦੀ ਹੈ ਜਾਂ ਮਧੂ ਪਾਲਣ ਹੈ, ਇਹ ਜਿਹੜੇ ਅਸੀਂ ਘਰ ਵਿੱਚ ਥੋੜ੍ਹਾ ਥੋੜ੍ਹਾ ਕੰਮ ਕਰ ਸਕਦੇ ਹਾਂ। ਬਹੁਤ ਵੱਡੇ ਲੈਵਲ ਦਾ ਨਹੀਂ ਅਸੀਂ ਕਹਿ ਰਹੇ ਕਿ ਜਿਹੜਾ ਤੁਸੀਂ ਬਹੁਤ ਥੋੜ੍ਹੇ ਲੈਵਲ 'ਤੇ ਦੇਖ ਸਕਦੇ ਹੋ, ਔਰ ਤੁਸੀਂ ਜਦੋਂ ਉਹਦੇ ਵਿੱਚੋਂ ਆਮਦਨ ਆਉਂਦੀ ਦੇਖੋਗੇ ਤਾਂ ਤੁਸੀਂ ਆਪ ਹੀ ਉਤਸ਼ਾਹਿਤ ਹੋਵੋਗੇ। ਸੋ ਆਪਣੇ ਆਪਣੇ ਘਰਾਂ 'ਚੋਂ ਬਾਹਰ ਨਿਕਲੋ ਅਤੇ ਦੇਖੋ ਕਿ ਤੁਸੀਂ ਕਿਹੜਾ ਕੰਮ ਕਰ ਸਕਦੇ ਹੋ ਅਤੇ ਆ ਕੇ ਖੇਤੀਬਾੜੀ ਵਿਭਾਗ ਨਾਲ ਜੁੜੋ, ਆ ਕੇ ਕੇ ਵੀ ਕੇ ਨਾਲ ਜੁੜੋ, ਉਹਨਾਂ ਨੂੰ ਪੁੱਛੋ। ਕਿਉਂਕਿ ਦੇਖੋ ਸਾਡੇ ਕੋਲੇ ਬੜੀ ਵਧੀਆ ਇੱਕ ਸਾਡੇ ਇਲਾਕੇ ਵਿੱਚ ਜਿਹੜਾ ਕੇ ਵੀ ਕੇ ਨਾਗ ਕਲਾਂ ਵਾ, ਇਹ ਯੂਨੀਵਰਸਿਟੀ ਹੈ ਜੋ ਕਿ ਲੁਧਿਆਣਾ ਯੂਨੀਵਰਸਿਟੀ ਨਾਲ ਜੁੜੀ ਹੋਈ ਹੈ। ਸੋ ਸਾਰੇ ਮੇਰੇ ਬੇਨਤੀ ਹੈ ਕਿ ਆਪਣੇ ਕੇ ਵੀ ਕੇ ਨਾਗ ਕਲਾਂ ਦੀ ਵੱਧ ਤੋਂ ਵੱਧ ਇਹਦੀ ਤੁਸੀਂ ਫਾਇਦਾ ਲਓ।
ਇਸ ਤੋਂ ਬਿਨਾਂ ਜਿਹੜੇ ਜਿੰਨੇ ਵੀ ਇਕਵਿਪਮੈਂਟਸ ਨੇ, ਫਾਰਮ ਦੇ ਇਕਵਿਪਮੈਂਟਸ ਨੇ, ਉਹਨਾਂ ਨੂੰ ਜ਼ਿਆਦਾਤਰ ਮਤਲਬ ਵੂਮਨ ਓਰੀਐਂਟਡ ਬਣਾਇਆ ਨਹੀਂ ਜਾਂਦਾ, ਔਰਤਾਂ ਨੂੰ ਸਾਹਮਣੇ ਰੱਖ ਕੇ ਉਹ ਬਣਾਇਆ ਨਹੀਂ ਜਾਂਦੇ। ਉਹ ਇਕਵਿਪਮੈਂਟਸ ਕੁਛ ਟਰੈਕਟਰ ਨੇ, ਕੰਬਾਈਨ ਨੇ, ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਮੇਲ ਓਰੀਐਂਟਡ ਹੁੰਦੇ ਨੇ, ਜ਼ਿਆਦਾਤਰ ਉਹਨਾਂ ਨੂੰ ਮਰਦ ਹੀ ਚਲਾਉਂਦੇ ਨੇ। ਅਤੇ ਇੱਥੇ ਕਿਤੇ ਨਾ ਕਿਤੇ ਔਰਤਾਂ ਦੇ ਲਈ ਇਹ ਸਾਰੀਆਂ ਚੀਜ਼ਾਂ ਚੈਲੰਜ ਨੇ, ਚੁਣੌਤੀਆਂ ਨੇ, ਜਿਹੜੀਆਂ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੋਬਲਮਸ ਕ੍ਰੀਏਟ ਕਰਦੀਆਂ ਨੇ ਆਪਣੇ ਖੇਤੀਬਾੜੀ ਦੇ ਵਿੱਚ ਆਉਣ ਦੀ। ਹੁਣ ਇਹਨਾਂ ਸਾਰਿਆਂ ਦਾ ਇੱਕ ਸੋਲਿਊਸ਼ਨ ਤਾਂ ਮੈਂ ਇਹੀ ਕਹੂੰਗੀ ਕਿ ਸਭ ਤੋਂ ਪਹਿਲਾਂ ਤਾਂ ਔਰਤਾਂ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਜਿੰਨੀਆਂ ਔਰਤਾਂ ਪੜ੍ਹੀਆਂ ਲਿਖੀਆਂ ਹੋਣਗੀਆਂ, ਓਨੀਆਂ ਹੀ ਉਹ ਅਵੇਅਰ ਹੋਣਗੀਆਂ ਆਪਣੀ ਆਪਣੇ ਰੋਲਸ ਦੇ ਲਈ, ਆਪਣੇ ਲਾਜ਼ ਦੇ ਲਈ। ਜਿਵੇਂ ਅਗਰ ਉਹ ਕਿਸੇ ਜਗ੍ਹਾ 'ਤੇ ਆਪਣਾ ਡਿਸੀਜ਼ਨ ਮੇਕਿੰਗ ਦੇਣਗੀਆਂ ਤਾਂ ਉਹ ਤਾਂ ਹੀ ਦੇਣਗੀਆਂ ਜੇ ਉਹ ਖੁਦ ਪੜ੍ਹੀਆਂ ਲਿਖੀਆਂ ਹੋਣਗੀਆਂ। ਜੇ ਖੁਦ ਉਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੀਆਂ ਨੇ ਤਾਂ ਹੀ ਉਹ ਉਸ ਚੀਜ਼ ਦੇ ਵਿੱਚ ਉਹ ਆਪਣਾ ਡਿਸੀਜ਼ਨ ਮੇਕਿੰਗ ਕਰ ਸਕਦੀਆਂ ਨੇ। ਜਿਵੇਂ ਕਿਸਾਨਾਂ ਦੇ ਲਈ ਅਲੱਗ-ਅਲੱਗ ਖੇਤੀ ਦੀਆਂ ਉਹਦੀ ਬਿਜਾਈ ਦੀ ਜਾਂ ਫਿਰ ਖੇਤੀਬਾੜੀ ਦੀਆਂ ਸਿਖਲਾਈਆਂ ਲੱਗਦੀਆਂ ਨੇ, ਉਸੇ ਤਰ੍ਹਾਂ ਔਰਤਾਂ ਦੇ ਲਈ ਵੀ ਇਹ ਸਿਖਲਾਈ ਕੋਰਸ ਖਾਸ ਤੌਰ 'ਤੇ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਹੀ ਤਕਨੀਕੀ ਜਿਹੜੀ ਜਾਣਕਾਰੀ ਹੈ, ਟੈਕਨੀਕਲ ਸਕਿੱਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਹੀ ਆਊਗੀ ਜੇਕਰ ਉਹ ਉਹਨਾਂ ਐਗਰੀਕਲਚਰ ਦੀ ਜਿਹੜੀ ਆਪਣੀ ਖੇਤੀਬਾੜੀ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਤਕਨੀਕੀ ਸਿਖਲਾਈ ਲੈ ਕੇ ਹੀ ਉਹ ਸਿੱਖ ਸਕਣਗੀਆਂ। ਅਤੇ ਉਸ ਤੋਂ ਬਾਅਦ ਹੈਗਾ ਕਿ ਬਹੁਤ ਸਾਰੇ ਸਕੀਮਾਂ ਨੇ ਜਿਨ੍ਹਾਂ ਦੇ ਵਿੱਚ ਔਰਤਾਂ ਨੂੰ ਭਾਗੀਦਾਰ ਬਣਾਇਆ ਹੋਇਆ ਵੀ ਹਾਂਜੀ ਇਹ ਖੇਤੀਬਾੜੀ ਨਾਲ ਸੰਬੰਧਿਤ ਸਕੀਮਾਂ ਨੇ ਜਿਨ੍ਹਾਂ ਦਾ ਫਾਇਦਾ ਬੈਨੀਫਿਸ਼ਰੀਜ਼ ਜਿਹੜੀਆਂ ਨੇ, ਉਹ ਲੇਡੀਜ਼ ਨੇ, ਉਹ ਵੱਧ ਤੋਂ ਵੱਧ ਲੈ ਸਕਦੀਆਂ ਨੇ। ਪਰ ਉਹ ਤਾਂ ਹੀ ਲੈ ਸਕਦੀਆਂ ਨੇ ਜੇ ਉਹਨਾਂ ਸਕੀਮਾਂ ਦੇ ਬਾਰੇ ਉਹ ਅਵੇਅਰ ਹੋਣਗੀਆਂ। ਜੇਕਰ ਉਹਨਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਹੀ ਨਾ ਹੋਈ ਤਾਂ ਉਹ ਕਿੱਥੋਂ ਸਕੀਮਾਂ ਦੀ ਇਨਫੋਰਮੇਸ਼ਨ ਲੈ ਸਕਣਗੀਆਂ? ਇਸ ਕਰਕੇ ਔਰਤਾਂ ਦਾ ਰੋਲ ਹੈ ਜਿਹੜਾ ਉਹ ਖੇਤੀਬਾੜੀ ਦੇ ਵਿੱਚ ਬਹੁਤ ਹੀ ਅਹਿਮ ਹੈ, ਕਿਉਂਕਿ ਜਿਵੇਂ ਸਾਡਾ ਪੰਜਾਬ ਹੈ ਜਾਂ ਭਾਰਤ ਹੈ, ਉਹ ਖੇਤੀ ਪ੍ਰਧਾਨ ਸੂਬਾ ਹੈ ਸਾਡਾ ਪੰਜਾਬ, ਅਤੇ ਇਹ ਬਿਨਾਂ ਔਰਤਾਂ ਤੋਂ ਕਿਸੇ ਵੀ ਘਰ ਦੇ ਵਿੱਚ ਜਿਹੜਾ ਵਾ ਆਪਾਂ ਕਹਿ ਲਈਏ ਕਿ ਗੁਜ਼ਾਰਾ ਹੀ ਨਹੀਂ ਹੈ ਕਿ ਉਹਨਾਂ ਦੀ ਇਨਵੋਲਵਮੈਂਟ ਤੋਂ ਬਿਨਾਂ, ਉਹਨਾਂ ਦੀ ਭਾਗੀਦਾਰੀ ਤੋਂ ਬਿਨਾਂ ਕੋਈ ਆਪਾਂ ਕੋਈ ਵੀ ਜਿਹੜਾ ਕੰਮ ਹੈ ਜਿਹੜਾ ਉਹ ਕਰ ਸਕੀਏ। ਖੇਤੀਬਾੜੀ ਤੋਂ ਬਿਨਾਂ ਜਿਵੇਂ ਹੁਣ ਡੇਅਰੀ ਦਾ ਕੰਮ ਹੈ, ਉਹ ਵੀ ਜ਼ਿਆਦਾਤਰ ਔਰਤਾਂ ਹੀ ਘਰਾਂ ਦੇ ਵਿੱਚ ਸਾਂਭਦੀਆਂ ਨੇ। ਇਸ ਤੋਂ ਬਿਨਾਂ ਜਿਵੇਂ ਹੋਰ ਕਈ ਕੰਮ ਨੇ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਫੈਮਿਲੀ ਓਰੀਐਂਟਡ ਹੈਗੀ ਹੈ, ਮਸ਼ਰੂਮ ਖੁੰਬਾਂ ਦੀ ਕਾਸ਼ਤ ਦਾ ਜਿਹੜਾ ਕੰਮ ਹੈ, ਉਹ ਵੀ ਜ਼ਿਆਦਾਤਰ ਔਰਤਾਂ ਦੁਆਰਾ ਹੀ ਕੀਤਾ ਜਾਂਦਾ ਹੈ। ਫੋਰੈਸਟਰੀ ਦਾ ਕੰਮ, ਜਿਹੜੇ ਇਲਾਕਿਆਂ ਦੇ ਵਿੱਚ ਜੰਗਲਾਤ ਦਾ ਕੰਮ ਹੈ ਜਿਹੜਾ ਉਹ ਹੁੰਦਾ, ਜੰਗਲਾਤ ਇੱਕ ਤੁਹਾਡੀ ਅਰਨਿੰਗ ਦੀ ਹੈਗੀ ਹੈ ਇਨਕਮ, ਉਹਦੇ ਥਰੂ ਵੀ ਕਾਫੀ ਇਨਕਮ ਆਉਂਦੀ ਹੈ, ਅਤੇ ਉਹ ਜਿਹੜਾ ਕੰਮ ਹੈ ਉਹ ਵੀ ਔਰਤਾਂ ਦੇ ਦੁਆਰਾ ਹੀ ਕੀਤਾ ਜਾਂਦਾ। ਮਤਲਬ ਇਹ ਬਹੁਤ ਸਾਰੇ ਛੋਟੇ ਛੋਟੇ ਕੰਮ ਨੇ ਖੇਤੀਬਾੜੀ ਦੇ ਨਾਲ ਨਾਲ ਜਿਹੜੇ ਇਹਦੇ ਨਾਲ ਦੇ ਅਦਾਰਿਆਂ ਦੇ, ਜਿਹੜੇ ਕਿ ਤੁਸੀਂ ਜਿਨ੍ਹਾਂ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਤੁਸੀਂ ਆਮ ਦੇਖਦੇ ਹੋਵੋਗੇ। ਬਟ ਹੁਣ ਮੇਰਾ ਇਹੀ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਆਪਾਂ ਔਰਤਾਂ ਦੀ ਇਸ ਭਾਗੀਦਾਰੀ ਨੂੰ, ਉਸ ਚੀਜ਼ ਨੂੰ ਮਤਲਬ ਤਵੱਜੋ ਦਈਏ, ਉਹਨੂੰ ਇੰਪੋਰਟੈਂਸ ਨੂੰ ਉਹਦੀ ਨੂੰ ਸਮਝੀਏ, ਕਿਉਂਕਿ ਔਰਤਾਂ ਦਾ ਰੋਲ ਵੀ ਖੇਤੀਬਾੜੀ ਦੇ ਵਿੱਚ ਓਨਾ ਹੀ ਹੈ ਜਿੰਨਾ ਕਿ ਇੱਕ ਮੇਲ ਦਾ ਵਾ, ਕਿਉਂਕਿ ਕਿਸਾਨ ਹੈ ਜਿਹੜਾ ਉਹ ਕੋਈ ਜੈਂਡਰ ਬਾਇਸ ਨਹੀਂ ਹੈ। ਜਿਹੜਾ ਕਿਸਾਨ ਹੈ ਉਹ ਔਰਤ ਵੀ ਹੋ ਸਕਦੀ ਹੈ ਅਤੇ ਕਿਸਾਨ ਹੈ ਜਿਹੜਾ ਉਹ ਇੱਕ ਮਰਦ ਵੀ ਹੋ ਸਕਦਾ।